ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ।
ਅੱਛਾ, ਜਿਹੜਾ ਜੀ ਧਰਨਾ ਲਾਇਆ ਕੈਂਚੀ ਦੇ, ਕਿਸ ਵਜ੍ਹਾ ਤੇ ਲਾਇਆ ਜੀ?
ਇਹ ਧਰਨਾ ਆਇਆ ਜੀ ਵੀ ਸਾਡੀ ਜਿਹੜੀ ਬੱਸ ਸਟੈਂਡ ਦੀ ਮਾਰਕੀਟ ਹੈ, ਇਹ ਪਿਛਲੇ ਕਾਫੀ ਟਾਈਮ ਤੋਂ, ਤਕਰੀਬਨ ਮੰਨ ਲਓ 5-6 ਮਹੀਨੇ ਹੋ ਗਏ, ਇੱਕ ਤਰ੍ਹਾਂ ਦੇ ਭੁੱਖੇ ਮਰਨ ਵਾਲੇ ਹਾਲਾਤ ਹੋ ਰਹੇ ਨੇ ਜੀ। ਔਰ ਜਿਹੜੀਆਂ ਪਿੰਡਾਂ ਦੀਆਂ ਬੱਚੀਆਂ ਹੈਗੀਆਂ ਜਾਂ ਮੰਨ ਲਓ ਸਾਡੇ ਬਾਜ਼ਾਰ ਦੀਆਂ ਲੜਕੀਆਂ, ਧੀਆਂ ਭੈਣਾਂ ਨੇ, ਉਹਨਾਂ ਕਰਕੇ ਲਾਇਆ, ਕਿਉਂਕਿ ਜਿਹੜਾ ਬੱਸ ਸਟੈਂਡ ਦੀ ਪ੍ਰੋਬਲਮ ਹੈ, ਸਾਨੂੰ ਬੱਸ ਸਟੈਂਡ ਇਹ ਇੱਥੇ ਰਾਮਪੁਰਾ ਕੈਂਚੀਆਂ ਤੇ ਲੈ ਆਏ ਨੇ ਤੇ ਬੱਸਾਂ ਜਿਹੜੀਆਂ ਹੈਗੀਆਂ ਉਹ ਬੱਸ ਸਟੈਂਡ 'ਚ ਨਹੀਂ ਪਹੁੰਚਦੀਆਂ। ਤੇ ਪਿੰਡਾਂ ਦੇ ਵਿੱਚ ਜਿਹੜੀਆਂ ਧੀਆਂ ਭੈਣਾਂ ਗੀਆਂ, ਕੁੜੀਆਂ ਗੀਆਂ, ਉਹਨਾਂ ਨੂੰ ਐਡੀ ਦੂਰੋਂ ਆਉਣਾ ਜਾਣਾ ਪੈਂਦਾ, ਕਈ ਵਾਰੀ ਕੋਈ ਸਾਧਨ ਨਹੀਂ ਮਿਲਦਾ, ਤੁਰ ਕੇ ਬੱਸ ਸਟੈਂਡ ਜਾਣਾ ਪੈਂਦਾ। ਅੱਜ ਕੱਲ੍ਹ ਹਾਲਾਤ ਖਰਾਬ ਨੇ। ਬਾਕੀ ਹੁਣ ਠੰਡ ਦਾ ਟਾਈਮ ਆ ਜੀ, ਧੁੰਦਾਂ ਹੁੰਦੀਆਂ ਹੈਗੀਆਂ, ਮੇਨ ਰੋਡ ਤੇ ਐਕਸੀਡੈਂਟ ਹੁੰਦੇ ਨੇ, ਕੁੜੀਆਂ ਦੇ ਪਰਸ ਵਗੈਰਾ ਖੋਹ ਕੇ ਲੈ ਜਾਂਦੇ ਨੇ। ਬਾਕੀ ਬੱਸ ਸਟੈਂਡ ਦੇ ਉੱਪਰ ਕੀ ਹੈ, ਜਿਹੜੇ ਦੁਕਾਨਦਾਰ ਨੇ ਜੀ, ਉਹਨਾਂ ਦੀ ਰੋਜੀ ਰੋਟੀ ਬਿਲਕੁਲ ਠੱਪ ਹੋ ਚੁੱਕੀ ਹੈ ਤੇ ਇਸ ਕਰਕੇ ਇਹ ਧਰਨਾ ਲਾਇਆ ਜੀ।
ਜੇ ਨਹੀਂ ਲੈ ਕੇ ਜਾਂਦੇ ਬੱਸ ਸਟੈਂਡ, ਤੁਹਾਡਾ ਅਗਲਾ ਕਦਮ ਕੀ ਹੈ?
ਹਾਂਜੀ?
ਅਗਲਾ ਕਦਮ ਕੀ ਹੈ ਜੇ ਨਹੀਂ ਲੈ ਕੇ ਜਾਂਦੇ ਬੱਸ ਸਟੈਂਡ?
ਅਗਲਾ ਕਦਮ ਇਹ ਹੈ ਜੀ, ਜੇ ਬੱਸ ਸਟੈਂਡ ਨਹੀਂ ਜਾਂਦਾ ਫਿਰ ਆਪਦੀ ਕਮੇਟੀ ਮਾਰਕੀਟ ਨਾਲ ਰਾਏ ਕਰਕੇ ਕਿ ਅਗਲਾ ਜਿਹੜਾ ਤਕੜਾ ਸੰਘਰਸ਼ ਵਿੱਢਾਂਗੇ ਫਿਰ ਕੋਈ।
ਮੇਰਾ ਨਾਮ ਰਜੀਵ ਕੁਮਾਰ ਜੀ।
ਜਿਹੜਾ ਬੱਸ ਸਟੈਂਡ ਇੱਥੇ ਆ ਗਿਆ ਕੈਂਚੀ ਦੇ, ਇਹ ਤੁਹਾਡੇ ਬਾਰੇ ਕੀ ਕਹਿਣਾ ਹੈ?
ਇਹ ਬੱਸ ਸਟੈਂਡ ਬਾਰੇ ਇਹ ਕਹਿਣਾ ਜੀ, ਬੱਸ ਸਟੈਂਡ ਬਾਰ-ਬਾਰ ਬਾਹਰ ਆ ਰਿਹਾ, ਇਹਦੇ ਨਾਲ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬੱਸ ਸਟੈਂਡ ਦੇ ਬਾਹਰ ਆਉਣ ਨਾਲ ਮੰਡੀ ਵਾਸੀਆਂ ਨੂੰ ਬਹੁਤ ਖਾਮਿਆਜਾ ਭੁਗਤਣਾ ਪੈਂਦਾ, ਕਿਉਂਕਿ ਲੇਡੀ ਜੋ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਕੇ ਇੱਥੇ ਪਹੁੰਚਦੀਆਂ, ਉਹਨਾਂ ਦੀ ਲੁੱਟ ਖਸੁੱਟ ਹੋਣ ਦਾ ਬਹੁਤ ਖਾਮਿਆਜਾ ਭੁਗਤਣਾ ਪਿਆ ਹੈ। ਇਹ ਸਾਰੀ ਮੰਡੀ ਵਾਸੀਆਂ ਨੂੰ ਪਤਾ ਹੈ। ਨਾਲ ਹੀ ਜੋ ਦੁਕਾਨਦਾਰ ਬੱਸ ਸਟੈਂਡ ਦੇ ਨੇ, ਉਹਨਾਂ ਨੂੰ ਬਹੁਤ ਵੱਡਾ ਲਾਸ ਹੋ ਰਿਹਾ ਹੈ, ਕਿਉਂਕਿ ਜੋ ਸਵਾਰੀ ਇੱਥੇ ਉਤਰ ਜਾਂਦੀ ਹੈ ਤਾਂ ਉਹ ਕਿਸੇ ਪਾਸੇ ਵੀ ਚਲੀ ਜਾਂਦੀ ਹੈ। ਨਾਲ ਹੀ ਸਵਾਰੀ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ, ਉਹਨਾਂ ਦੀ ਪੈਸਿਆਂ ਵਾਸਤੇ ਲੁੱਟ ਖਸੁੱਟ ਕੀਤੀ ਜਾਂਦੀ ਹੈ। ਬੱਸਾਂ ਵਾਲੇ ਕੋਈ ਵੀ ਕਿਰਾਏ 'ਚ ਛੋਟ ਨਹੀਂ ਦਿੰਦੇ ਤੇ ਪੂਰਾ ਕਿਰਾਇਆ ਉਹਨਾਂ ਤੋਂ ਵਸੂਲਿਆ ਜਾਂਦਾ ਹੈ। ਨਾਲ ਹੀ ਅਸੀਂ ਸਾਰੇ ਪ੍ਰਸ਼ਾਸਨ ਵਾਲੇ, ਬੱਸ ਸਟੈਂਡ ਵਾਲੇ ਮਿਲ ਕੇ ਕਿੰਨੇ ਵਾਰ ਐਸਡੀਐਮ ਨੂੰ ਮਿਲੇ, ਕਿੰਨੇ ਵਾਰ ਈਓ ਨੂੰ ਮਿਲੇ, ਕਿੰਨੇ ਵਾਰ ਏਡੀਸੀ ਕੋਲ ਜਾਏ, ਪਰ ਇਸ ਦਾ ਕੋਈ ਹੱਲ ਨਹੀਂ ਹੋਇਆ। ਇਸ ਲਈ ਅੱਜ ਕੱਲ੍ਹ ਅਸੀਂ ਧਰਨੇ ਦਾ ਰੂਪਰੇਖਾ ਤਿਆਰ ਕਰਕੇ ਧਰਨਾ ਲਾਇਆ ਹੈ, ਤਾਂ ਜੋ ਬੱਸ ਸਟੈਂਡ ਦਾ ਪੂਰਨ ਤੌਰ ਤੇ ਹੱਲ ਕਰਾ ਸਕੀਏ। ਸਾਡੀ ਇਹੀ ਮੰਗ ਹੈ ਪੰਜਾਬ ਸਰਕਾਰ ਤੋਂ ਤੇ ਡੀਸੀ ਸਾਹਿਬ ਤੋਂ, ਤਾਂ ਜੋ ਬੱਸ ਸਟੈਂਡ ਪੂਰਾ ਬਹਾਲ ਕੀਤਾ ਜਾਵੇ ਤੇ ਸਾਨੂੰ ਲਿਖਤੀ ਰੂਪ ਚ ਦਿੱਤਾ ਜਾਵੇ, ਤਾਂ ਜੋ ਵੀ ਬੱਸ ਸਟੈਂਡ ਮੁੜ ਕੇ ਇੱਥੋਂ ਜਾਂਦਾ ਨਹੀਂ, ਕਿਸੇ ਵੀ ਕਾਰਨ ਨਹੀਂ ਜਾਂਦਾ ਬੱਸ ਸਟੈਂਡ ਅੰਦਰੋਂ।
ਜੇ ਨਹੀਂ ਜਾਂਦਾ ਫਿਰ ਕੀ ਹੋਣਾ ਜੀ?
ਜੇ ਨਹੀਂ ਜਾਂਦਾ ਤਾਂ ਸੰਘਰਸ਼ ਐਵੇਂ ਜਾਰੀ ਰਹੂਗਾ ਜੀ।
ਮਰ ਗਿਆ ਬਈ ਮਰ ਗਿਆ। ਮਰ ਗਿਆ ਬਈ ਮਰ ਗਿਆ।
ਈਓ ਮਾਮਾ ਮਰ ਗਿਆ।
ਮਰ ਗਿਆ ਬਈ ਮਰ ਗਿਆ।
ਐਂਜਲ ਮਾਮਾ ਮਰ ਗਿਆ।
ਮਰ ਗਿਆ ਬਈ ਮਰ ਗਿਆ। ਮੁਰਦਾਬਾਦ, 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 ਮੁਰਦਾਬਾਦ।